ਅੱਜ ਤੋਂ 5 ਸਾਲ ਪਹਿਲਾਂ ਅਸੀਂ ਦਿੱਲੀ ਦੀਆਂ ਬਰੂਹਾਂ ਤੋਂ ਇੱਕ ਵੱਡਾ ਮੋਰਚਾ ਜਿੱਤ ਕੇ ਆ ਗਏ ਸੀ। ਜਿਹੜੇ ਤਿੰਨ ਕਾਨੂੰਨਾਂ ਲਈ ਲੜਾਈ ਲੜੀ ਸੀ, ਉਹਨੂੰ ਸੰਪੂਰਨ ਕਰਕੇ ਜਿੱਤ ਕੇ ਆ ਗਏ ਸੀ। ਪਰ ਜਿਹੜੀ ਐਮਐਸਪੀ ਦੀ ਮੰਗ ਸੀ ਸਾਡੀ, ਉਹ ਸਾਡੀ ਪਿੱਛੇ ਰਹਿ ਗਈ ਸੀ। ਉਹਦੇ ਲਈ ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ। ਚਲੋ, ਕੁਝ ਗੱਲਾਂ ਹੁੰਦੀਆਂ ਵੀ ਟਾਈਮ ਪਾ ਕੇ ਅਗਲੀਆਂ ਗੱਲਾਂ ਤੇ ਲੜਾਈ ਲੜੀ ਜਾ ਸਕਦੀ ਹੁੰਦੀ ਆ, ਮੰਗਾਂ ਜੁੜਦੀਆਂ ਰਹਿੰਦੀਆਂ ਨੇ। ਪਰ ਅੱਜ 5 ਸਾਲਾਂ ਦੇ ਵਿੱਚ ਨਾ ਸਰਕਾਰ ਨੇ ਕੋਈ ਮੀਟਿੰਗ ਸੱਦੀ ਆ ਤੇ ਨਾ ਉਹਦੇ ਤੇ ਕੋਈ ਹਲਚਲ ਹੋਈ ਆ। ਸਗੋਂ ਸਾਨੂੰ ਨਵੇਂ ਕਾਨੂੰਨ ਹੋਰ ਬਣਾ ਬਣਾ ਕੇ, ਜਿਵੇਂ ਹੁਣ ਬਿਜਲੀ ਸੋਧ ਐਕਟ ਬਣਾ ਕੇ ਸਾਡੇ ਤੇ ਥੋਪ ਦਿੱਤਾ ਗਿਆ, ਉਹਦੇ ਵਿੱਚ ਕੱਲੇ ਕਿਸਾਨਾਂ ਦੀ ਗੱਲ ਨਹੀਂ, ਹਰ ਇੱਕ ਬੰਦਾ ਜੋ ਬਿਜਲੀ ਆ, ਜਿਹਦਾ ਘਰ ਆ, ਜਿਹਦਾ ਮਕਾਨ ਆ, ਜਿਹਦੇ ਮੀਟਰ ਲੱਗਿਆ, ਉਹ ਬਿਜਲੀ ਬਾਲਦਾ। ਹੁਣ ਤਾਂ ਅਸੀਂ ਬਿੱਲ 2 ਮਹੀਨੇ ਬਾਅਦ ਵੀ ਦੇ ਦਿੰਨੇ ਆ, ਪਰ ਜਦ ਇਹ ਮੀਟਰ ਸਮਾਰਟ ਮੀਟਰ ਲੱਗ ਗਏ ਤਾਂ ਤੁਹਾਨੂੰ ਮੋਬਾਈਲ ਵਾਂਗੂ ਪਹਿਲਾਂ ਰੀਚਾਰਜ ਕਰਨਾ ਪਿਆ ਕਰੂ। ਜਿਵੇਂ ਜੀਓ ਦੇ ਫੋਨਾਂ ਦੀ ਸਾਨੂੰ ਪਹਿਲਾਂ ਫ੍ਰੀ ਚ ਕਰਤਾ ਸੀ, ਐਵੇਂ ਕੰਪਨੀਆਂ ਥੋੜਾ ਸਮਾਂ ਤੁਹਾਨੂੰ ਫ੍ਰੀ ਦੇਣਗੀਆਂ, ਉਸ ਤੋਂ ਬਾਅਦ ਇਹ ਕਾਰਪੋਰੇਟ ਦੇ ਹੱਥ ਆ ਜਾਊਗਾ ਤੇ ਕਾਰਪੋਰੇਟ ਤੁਹਾਨੂੰ ਦੱਬ ਕੇ ਲੁੱਟੂਗਾ। ਤੇ ਉਹਦੇ ਨਾਲ ਜਿਹੜੀਆਂ ਜ਼ਮੀਨਾਂ ਇਹ ਸਰਕਾਰਾਂ ਵੇਚਣ ਲੱਗੀਆਂ ਹੋਈਆਂ, ਪੰਜਾਬ ਸਰਕਾਰ ਜਿਹਦੇ ਤਰਲੋ ਮੱਛੀ ਹੋਈ ਆ, ਪਲਾਂਟ ਵੇਚਣ ਲੱਗੀ ਹੋਈ ਆ, ਇਹ ਸਾਡੀਆਂ ਜ਼ਮੀਨਾਂ ਵੇਚ ਕੇ ਪੈਸੇ ਹੜੱਪ ਕਰ ਜਾਣਗੇ। ਇਸ ਲਈ ਵੀਰੋ, ਇਹ ਗੱਲਾਂ ਨਾਲ ਕਿਰਤ ਕਾਨੂੰਨ ਜਿਹੜਾ ਮਜ਼ਦੂਰਾਂ ਤੇ ਲਾਗੂ ਹੋ ਰਿਹਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਜਿਹੜਾ ਬਿਜਲੀ ਐਕਟ ਇਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਲਿਖ ਕੇ ਭੇਜਿਆ ਵੀ 30 ਤਰੀਕ ਤੱਕ ਉਹਦਾ ਜਵਾਬ ਦਿਓ। ਅਸੀਂ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਵੀ 30 ਤੋਂ ਪਹਿਲਾਂ ਪਹਿਲਾਂ ਇਹਦਾ ਵਿਰੋਧ ਦਰਜ ਕੀਤਾ ਜਾਵੇ, ਨਹੀਂ ਤਾਂ ਨਤੀਜੇ ਮਾੜੇ ਨਿਕਲਣਗੇ। ਇਹ ਜਿਹੜੀਆਂ ਸਰਕਾਰਾਂ ਨੇ, ਇਹ ਸਾਡੇ ਟੀਕਾ ਲਾ ਕੇ ਦੇਖਦੀਆਂ ਨੇ। ਪਿਛਲੇ ਦਿਨੀ ਇੱਕ ਯੂਨੀਵਰਸਿਟੀ ਵੱਲ ਟੀਕਾ ਲਾ ਦਿੱਤਾ ਸੀ ਸਾਡੇ, ਜਿਹਦੇ ਅੱਜ ਵੀ ਸਾਡੇ ਵਿਦਿਆਰਥੀ ਅੱਜ ਵੀ ਹੜਤਾਲ ਤੇ ਬੈਠੇ ਨੇ। ਪਰ ਉਹ ਸਰਕਾਰ ਕਹਿੰਦੀ ਆ ਅਸੀਂ ਵਾਪਸ ਲੈ ਲਿਆ। ਉਹ ਤੁਹਾਡੀ ਜਿੱਤ ਸੀ, ਤੁਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋਏ, ਉੱਥੇ ਯੂਨੀਵਰਸਿਟੀ 'ਚ ਗਏ। ਲੱਗਦਾ ਆਉਣ ਵਾਲੇ ਦਿਨਾਂ 'ਚ ਸਰਕਾਰ ਉਹਨੂੰ ਵੀ ਵਾਪਸ ਲੈ ਲੂ। ਇੱਕ ਗੱਲ ਹੋਰ ਟੀਕਾ ਲਾ ਕੇ ਦੇਖਣਾ ਚਾਹੁੰਦੀ ਸੀ ਸਰਕਾਰ, ਚੰਡੀਗੜ੍ਹ ਦਾ ਮੁੱਦਾ ਵੀ ਤੁਹਾਡੇ ਤੇ ਛੱਡ ਦਿੱਤਾ ਗਿਆ ਵੀ ਚੰਡੀਗੜ੍ਹ ਵੀ ਖੋਵਾਂਗੇ ਰਾਜਧਾਨੀ। ਵੀਰੋ, ਸਮਾਂ ਆ ਗਿਆ ਇਹ ਸਰਕਾਰਾਂ ਨਾਲ ਲੜਨ ਦਾ, ਇਹ ਸਰਕਾਰਾਂ ਨਾਲ ਦੋ ਹੱਥ ਕਰਨ ਦਾ, ਆਪਸੀ ਲਾਮਬੰਦ ਹੋਣ ਦਾ। ਇਹ ਟੀਕੇ ਲਾ ਲਾ ਦੇਖਦੇ ਆ, ਜਿੱਦਣ ਅਸੀਂ ਟੀਕਾ ਭਰਤਾ ਫਿਰ ਸਰਕਾਰਾਂ ਨੂੰ ਪਤਾ ਲੱਗੂ ਵੀ ਅਸੀਂ ਵੀ ਕਿੱਡਾ ਟੀਕਾ ਭਰਨ ਜਾਣਦੇ ਆ। ਇਹ ਸਾਰੇ ਗੱਲਾਂ ਤੁਹਾਡੀ ਲਾਮਬੰਦੀ ਦੇ ਨਾਲ ਹੀ ਹੋਣੀਆਂ ਨੇ। ਦੂਸਰਾ, ਖੇਤੀ ਵਪਾਰ ਸਮਝੌਤੇ ਜਿਹੜੀ ਸਾਡੀ ਸਰਕਾਰ, ਭਾਰਤ ਸਰਕਾਰ ਤਰਲੋ ਮੱਛੀ ਹੋਈ ਬੈਠੀ ਆ, ਉਹ ਬਾਕੀ ਦੇਸ਼ਾਂ ਨਾਲ ਖੇਤੀ ਵਪਾਰ ਸਮਝੌਤੇ ਕਰਨ ਲੱਗੀ ਆ। ਅਸੀਂ ਉਹਨੂੰ ਵੀ ਅਗਰਾਹ ਕਰਦੇ ਹਾਂ, ਬਾਜ ਆ ਜਾਵੇ ਇਹੋ ਜਿਹੇ ਸਮਝੌਤਿਆਂ ਤੋਂ। ਉਹਦੇ ਨਾਲ ਜਿੱਥੇ ਸਾਡੀ ਕਿਸਾਨੀ, ਸਾਡੀ ਪੋਲਟਰੀ, ਸਾਡੀ ਫਿਸ਼ਰੀ, ਉਹ ਸਾਰਾ ਕੁਝ ਬਰਬਾਦ ਹੋਊ, ਉਹਨੂੰ ਵੀ ਅਸੀਂ ਨਹੀਂ ਪ੍ਰਵਾਨ ਕਰਾਂਗੇ। ਦੂਜਾ, ਅਸੀਂ ਪੰਜਾਬ ਸਰਕਾਰ ਨੂੰ ਵੀ ਅੱਜ ਅਗਰਾਹ ਕਰਨ ਆਏ ਆ। ਅੱਜ ਤੋਂ 3 ਸਾਲ ਪਹਿਲਾਂ 18-20 ਮੰਗਾਂ ਤੇ ਇੱਥੇ ਚੰਡੀਗੜ੍ਹ ਸਾਡੇ ਨਾਲ ਸਮਝੌਤੇ ਹੋਏ ਸੀ, ਇੱਕ ਵੀ ਮੰਗ ਲਾਗੂ ਨਹੀਂ ਕੀਤੀ। ਸਾਡੇ ਹੜ੍ਹ ਮਾਰੇ ਖੇਤਰਾਂ 'ਚ ਭਾਵੇਂ ਕੇਂਦਰ ਸਰਕਾਰ ਨੇ 1600 ਕਰੋੜ ਅਨਾਉਂਸ ਕੀਤਾ ਸੀ, ਉਹ ਵੀ ਕੋਈ ਪੈਸਾ ਨਹੀਂ ਆਇਆ, ਤੇ ਪੰਜਾਬ ਸਰਕਾਰ ਨੇ ਵੀ ਬੜੇ ਥੋੜੇ ਪੈਸੇ ਪਾ ਕੇ ਸਾਡਾ ਕੰਮ ਸਾਰ ਦਿੱਤਾ। ਇਹ ਕਿੱਡੀ ਕੁ ਗੱਲ ਆ ਵੀ ਨਹਿਰਾਂ ਨਹੀਂ ਪੱਕੀਆਂ ਹੋ ਸਕਦੀਆਂ, ਦਰਿਆ ਨਹੀਂ ਪੱਕੇ ਹੋ ਸਕਦੇ। ਅੱਜ 70 ਸਾਲ ਹੋ ਗਏ, ਅਸੀਂ ਉਹੀ ਹੜ੍ਹਾਂ ਦੀ ਮਾਰ ਥੱਲੇ ਆ ਰਹੇ ਹਾਂ। ਹਰੇਕ ਸਾਲ 5-5, 4-4 ਹਜ਼ਾਰ ਕਰੋੜ ਸਰਕਾਰ ਲਾਵੇ ਤਾਂ ਇਹ ਹੜ੍ਹਾਂ ਤੋਂ ਵੀ ਬਚਾਇਆ ਜਾ ਸਕਦਾ। ਅੱਜ ਅਸੀਂ ਵਾਰਨਿੰਗ ਦੇਣ ਆਏ ਹਾਂ। ਸਰਕਾਰ ਜਿਹੜੀ ਆ ਉਹ ਕਹਿੰਦੀ ਹੁੰਦੀ ਸੀ ਬਈ ਜਿਹੜੀ ਆ ਇਹ ਕਿਸਾਨ ਨੇ, ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਆ। ਅੱਜ ਸਾਨੂੰ ਜਦ ਜਗ੍ਹਾ ਦੀ ਗੱਲ ਆਈ, ਅਸੀਂ ਸਰਕਾਰ ਨਾਲ ਗੱਲ ਕੀਤੀ। ਤੁਹਾਨੂੰ ਵੀ ਲੱਗਦਾ ਸੀ ਵੀ ਇਹ ਚੰਡੀਗੜ੍ਹ ਨਹੀਂ ਦੇਣਗੇ। ਅਸੀਂ ਪਹਿਲਾਂ 34 ਮੰਗਿਆ ਸੀ, ਪਰ ਜਦ ਅਸੀਂ 34 ਦੇਖਿਆ ਤਾਂ ਉੱਥੇ ਮੇਲੇ ਕੁਝ ਲੱਗੇ ਸੀ, ਉਹ ਗਰਾਊਂਡ ਛੋਟੀ ਲੱਗੀ, ਉਹਦੇ 'ਚ ਅਸੀਂ 43 ਇਹ ਸੈਕਟਰ ਲਿਆ। ਤੁਹਾਡੇ ਰੋਹ ਕਰਕੇ, ਤੁਹਾਡੇ ਇਕੱਠ ਕਰਕੇ ਸਰਕਾਰ ਨੂੰ ਸਾਨੂੰ ਚੰਡੀਗੜ੍ਹ ਚ ਐਂਟਰ ਕਰਾਉਣਾ ਪਿਆ। ਅੱਜ ਸਰਕਾਰ ਨੂੰ ਅਸੀਂ ਵਾਰਨਿੰਗ ਦੇਣ ਆਏ ਹਾਂ। ਅੱਜ ਅਸੀਂ ਇਹਨਾਂ ਨੂੰ ਵਜ੍ਹਾ ਦੱਸਣ ਆਏ ਹਾਂ। ਆਉਣ ਵਾਲੇ ਦਿਨਾਂ 'ਚ ਅਸੀਂ ਜਗ੍ਹਾ ਵੀ ਦੱਸਾਂਗੇ। ਵੀਰੋ, ਤੁਸੀਂ ਤਕੜੇ ਹੋ ਜਾਓ, ਤੁਸੀਂ ਤਿਆਰ ਹੋ ਜਾਓ। ਅੰਦੋਲਨ ਕਰਨਾ ਪਊ, ਪੰਜਾਬ ਦੇ ਹਿੱਤਾਂ ਤੇ ਡਾਕਾ ਬਚਾਉਣਾ ਪਊ। ਜਿਵੇਂ ਐਵੇਂ ਤੁਸੀਂ ਆਏ ਹੋ ਵੱਧ ਚੜ ਕੇ, ਆਉਣ ਵਾਲੇ ਦਿਨਾਂ 'ਚ ਐਸਕੇਐਮ ਇੱਕ ਵੱਡੀ ਤੁਹਾਨੂੰ ਕਾਲ ਦਊਗਾ, ਉਹਦੇ ਤੇ ਫੁੱਲ ਚੜਾ ਕੇ ਇੱਕ ਵੱਡੇ ਅੰਦੋਲਨ ਦੀ ਤਿਆਰੀ ਕਰਾਂਗੇ। ਇਹ ਜਿਹੜਾ ਐਸਕੇਐਮ ਆ, ਤੁਹਾਡੇ ਲਈ ਇੱਕ ਢਾਲ ਦੀ ਤਰ੍ਹਾਂ, ਇੱਕ ਕੰਧ ਦੀ ਤਰ੍ਹਾਂ ਖੜਾ। ਵੀਰੋ, ਕਿਸੇ ਪੋਲੀਟੀਕਲ ਪਾਰਟੀ ਨੇ ਤੁਹਾਡੇ ਲਈ ਨਹੀਂ ਖੜਨਾ।
ਤੁਹਾਡੇ ਲਈ ਐਸਕੇਐਮ ਬੜੀ ਜ਼ਰੂਰੀ ਆ ਤੇ ਐਸਕੇਐਮ ਲਈ ਤੁਸੀਂ ਜ਼ਰੂਰੀ ਆ।
ਤੇ ਬਿਜਲੀ ਮਿਲੇਗੀ, ਇਹ ਸਰਕਾਰ ਨੇ ਵਾਅਦਾ ਕੀਤਾ। ਦੂਸਰੇ ਪਾਸੇ ਬਿਜਲੀ ਜਿਹੜੇ ਮੁਨਾਫੇ ਲਈ ਵਰਤਦੇ ਆ, ਇੰਡਸਟਰੀ ਵਾਸਤੇ ਜਾਂ ਹੋਰ ਬਿਜ਼ਨਸ ਵਾਸਤੇ, ਉਹਨਾਂ ਨੂੰ ਬਿਜਲੀ ਕੁਝ ਪੈਸੇ ਮਹਿੰਗੀ ਦਿੱਤੀ ਜਾਵੇਗੀ, ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ, ਤੇ ਉਹ ਪੈਸਾ ਇਕੱਤਰ ਕਰਕੇ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਲਈ ਵਰਤਿਆ ਜਾਵੇਗਾ। ਇਸ ਤਰ੍ਹਾਂ ਹੀ ਆਮ ਲੋਕਾਂ ਨੂੰ ਬਿਜਲੀ ਸਸਤੀ ਦੇਣ ਵਾਸਤੇ ਸਰਕਾਰ ਕੋਲੋਂ ਵੀ ਪੈਸੇ ਦੇਵੇਗੀ, ਜਿਹਨੂੰ ਸਬਸਿਡੀ ਕਹਿੰਦੇ ਆ। ਹੁਣ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਕੇ ਜਿਸ ਰੇਟ ਤੇ ਅੰਬਾਨੀ ਕੇ ਬਿਜਲੀ ਵਰਤਣਗੇ ਜਾਂ ਵੱਡੇ ਘਰਾਣੇ, ਉਸੇ ਰੇਟ ਤੇ ਹੀ ਇੱਕ ਬਲਬ ਤੇ ਪੱਖੇ ਵਰਤਣ ਵਾਲੇ ਨੂੰ ਬਿਜਲੀ ਦਿੱਤੀ ਜਾਊਗੀ। ਇਹ ਵੱਡਾ ਹੱਲਾ ਸਾਡੇ ਤੇ ਬੋਲਣ ਜਾ ਰਹੇ ਆ। ਔਰ ਡਿਸਟ੍ਰੀਬਿਊਸ਼ਨ ਸੈਕਟਰ ਪੂਰੀ ਤਰ੍ਹਾਂ ਕੰਪਨੀਆਂ ਆਪਣੇ ਕੰਟਰੋਲ 'ਚ ਕਰਨਗੀਆਂ। ਔਰ ਇਹ ਕਹਿਤਾ ਕਿ ਕਾਸਟ ਇਫੈਕਟਿਵ ਟੈਰਿਫ ਉਸ ਬਿਜਲੀ ਬਿੱਲ 'ਚ ਲਿਖਿਆ, ਇਹਦੇ ਮੁਤਾਬਕ ਬਿਜਲੀ ਦੇ ਰੇਟ ਹਰ ਫਾਈਨੈਂਸ਼ੀਅਲ ਈਅਰ ਤੋਂ ਤੈਅ ਹੋਣਗੇ, ਯਾਨੀ ਕਿ ਹਰ ਸਾਲ ਬਿਜਲੀ ਦਾ ਰੇਟ ਵਧੇਗਾ। ਔਰ ਕਾਸਟ ਇਫੈਕਟਿਵ ਟੈਰਿਫ ਦਾ ਮਤਲਬ ਆ ਕਿ ਜਿੰਨਾ ਖਰਚਾ ਆਏਗਾ, ਉਹਦੇ 'ਚ ਕੱਲਾ ਯੂਨਿਟ ਦਾ ਰੇਟ ਨਹੀਂ, ਜੇ ਹਨੇਰੀ ਤੂਫਾਨ ਨਾਲ ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਤਾਰਾਂ ਟੁੱਟ ਗਈਆਂ, ਉਹ ਜਿਹੜੀ ਸਪਲਾਈ ਦੁਬਾਰਾ ਚੱਲੇਗੀ, ਉਹ ਖਰਚਾ ਵੀ ਆਮ ਬਿਜਲੀ ਵਰਤਣ ਵਾਲੇ ਗਾਹਕ ਤੇ ਲਾਇਆ ਜਾਵੇਗਾ। ਇਹਦਾ ਮਤਲਬ ਆ ਕਿ ਬਿਜਲੀ ਆਮ ਲੋਕਾਂ ਤੋਂ ਖੋਹਣ ਦੀ ਤਿਆਰੀ ਆ। ਔਰ ਬਿਜਲੀ ਖੇਤਰ ਦੇ ਵਿੱਚ ਜਿਹੜਾ ਇਲੈਕਟ੍ਰੀਕਲ ਕਾਉਂਸਲ ਬਣਾਉਣੀ ਆ, ਕੇਂਦਰ ਦਾ ਬਿਜਲੀ ਮੰਤਰੀ ਉਹਦਾ ਚੇਅਰਪਰਸਨ ਹੋਵੇਗਾ, ਸਾਰੇ ਸੈਕਟਰੀ ਸੈਂਟਰ ਦੇ ਵਿੱਚ ਹੋਣਗੇ, ਸੂਬਿਆਂ ਦਾ ਬਿਜਲੀ ਖੇਤਰ ਚ ਅਧਿਕਾਰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ। ਦੂਸਰਾ ਵੱਡਾ ਹੱਲਾ ਜਿਹੜਾ ਇਹਨਾਂ ਨੇ ਸਾਡੇ ਤੇ ਬੋਲਿਆ ਕਿ ਸੀਡ ਬਿੱਲ 2025 ਲੈ ਕੇ ਆਏ ਆ। ਖੇਤੀ ਤੇ ਖੋਜ ਸੂਬਿਆਂ ਦਾ ਅਧਿਕਾਰ ਖੇਤਰ ਆ, ਸਾਰੇ ਬੀਜਾਂ ਨੂੰ ਹੁਣ ਵੱਡੀਆਂ ਕੰਪਨੀਆਂ ਨੂੰ ਦੇਣ ਜਾ ਰਹੇ ਆ। ਆਮ ਬੰਦਾ ਹੁਣ ਬੀਜ ਦਾ ਖਰੀਦ ਵੇਚ ਨਹੀਂ ਕਰ ਸਕੇਗਾ। ਔਰ ਕੇਂਦਰ ਸਰਕਾਰ ਨੇ ਸੀਡ ਬਿੱਲ ਤੋਂ ਪਹਿਲਾਂ ਹੀ ਸਾਡੇ ਖੇਤੀ ਖੇਤਰ ਦੇ ਵਿੱਚ ਹੱਲਾ ਬੋਲਿਆ ਹੋਇਆ। ਜੀਐਮ ਸਰੋਂ ਦਾ ਟ੍ਰਾਇਲ ਪਿਛਲੇ 3 ਸਾਲਾਂ ਤੋਂ ਖੇਤੀਬਾੜੀ ਯੂਨੀਵਰਸਿਟੀ ਚੱਲ ਰਿਹਾ। ਜੀਐਮ ਕਪਾਹ ਨੇ ਪੂਰੀ ਨਰਮਾ ਪੱਟੀ ਨੂੰ ਕੈਂਸਰ ਪੱਟੀ ਬਣਾਤਾ। ਜੀਐਮ ਸਰੋਂ ਦਾ ਟ੍ਰਾਇਲ ਲਿਆ ਕੇ ਸਾਨੂੰ ਜ਼ਹਿਰੀਲਾ ਸਾਗ ਸਾਡੀਆਂ ਥਾਲੀਆਂ 'ਚ ਉਹਨੇ ਕੇਂਦਰ ਸਰਕਾਰ ਪਰੋਸਣਾ ਚਾਹੁੰਦੀ ਆ। 3 ਸਾਲ ਤੋਂ ਜੀਐਮ ਸਰੋਂ ਦਾ ਟ੍ਰਾਇਲ ਚੱਲ ਰਿਹਾ, ਪੰਜਾਬ ਸਰਕਾਰ ਇੱਕ ਸ਼ਬਦ ਨਹੀਂ ਬੋਲੀ। ਤੇ ਹੁਣ ਪੂਰੇ ਬੀਜ ਜਿਹੜਾ ਕੇਂਦਰ ਤੋਂ ਲਾਇਸੈਂਸ ਲਊਗਾ, ਉਹ ਵੇਚ ਸਕੂਗਾ। ਕੇਂਦਰ ਨੇ ਕਿਹਾ ਕਿ ਇੰਡੀਆ ਤੋਂ ਬਾਹਰ ਵੀ ਜੇ ਕੋਈ ਬੀਜ ਦੀ ਖੋਜ ਕਰ ਰਿਹਾ, ਉਹਨੂੰ ਵੀ ਲਾਇਸੈਂਸ ਦਿੱਤਾ ਜਾਊਗਾ। ਇਹਦਾ ਮਤਲਬ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਮੁਲਕ 'ਚ ਬੀਜ ਵੇਚਣ ਦਾ ਅਧਿਕਾਰ ਕੇਂਦਰ ਦੇ ਰਹੀ ਹੈਗੀ ਆ।
ਬਾਇਰ, ਸਿੰਜੈਂਟਾ ਔਰ ਇਸ ਤਰ੍ਹਾਂ ਦੀਆਂ ਕੰਪਨੀਆਂ ਦੁਨੀਆ ਦੀ 75% ਖੇਤੀ ਖੋਜ ਨੂੰ, 75% ਬੀਜਾਂ ਨੂੰ, 75% ਪੈਸਟੀਸਾਈਡ ਨੂੰ ਕੰਟਰੋਲ ਕਰਦੀਆਂ ਨੇ। ਉਹ ਬੀਜ ਨਹੀਂ ਕੰਟਰੋਲ ਕਰਨਗੇ, ਸਾਡੀ ਖੇਤੀ ਵੀ ਕੰਟਰੋਲ ਕਰਨਗੇ। ਇਹ ਕਹਿਤਾ ਕਿ ਕਿਸਾਨ ਆਪਣਾ ਬੀਜ ਰੱਖ ਸਕਦਾ, ਪਰ ਕੀ ਕਿਸਾਨ ਖੇਤੀ ਖੋਜ ਕਰ ਸਕਦਾ? ਜੇ ਵੱਧ ਝਾੜ ਵਾਲੇ ਬੀਜ ਆਉਣਗੇ ਤਾਂ ਕਿਸਾਨ ਯਕੀਨਨ ਤੌਰ ਤੇ ਮੰਡੀ 'ਚ ਕਾਰਪੋਰੇਟ ਘਰਾਣਿਆਂ ਤੋਂ ਬੀਜ ਖਰੀਦਣ ਵਾਸਤੇ ਜਾਵੇਗਾ, ਉਹਦੀ ਲੁੱਟ ਹੋਵੇਗੀ ਤੇ ਹੌਲੀ ਹੌਲੀ ਸਾਡੀ ਖੇਤੀ ਤੇ ਕੰਟਰੋਲ ਜਿਹੜਾ ਸੀਡ ਬਿੱਲ 2025 ਆ, ਉਹਦੇ ਤਹਿਤ ਕਰਨ ਦੀਆਂ ਜਿਹੜੀਆਂ ਨੇ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ। ਕਾਰਪੋਰੇਟ ਦੀ ਲੁੱਟ ਤੁਸੀਂ ਦੇਖੋ ਕਿਵੇਂ ਸਰਕਾਰਾਂ ਵਧਾ ਰਹੀਆਂ ਨੇ ਕਿ ਬਾਇਰ ਕੰਪਨੀ ਉਹ ਖੇਤੀ ਖੋਜ ਵੀ ਕਰਦੀ ਆ, ਖੇਤੀ ਲਈ ਜ਼ਹਿਰਾਂ ਵੀ ਪੈਦਾ ਕਰਦੀ ਆ ਔਰ ਪੈਸਟੀਸਾਈਡ ਵੀ ਤਿਆਰ ਕਰਦੀ ਆ ਤੇ ਉਸ ਤੋਂ ਬਾਅਦ ਪਸ਼ੂਆਂ ਤੇ ਮਨੁੱਖਾਂ ਦੀਆਂ ਦਵਾਈਆਂ ਵੀ ਤਿਆਰ ਕਰਦੀ ਆ। ਪਹਿਲਾਂ ਬਿਮਾਰੀਆਂ ਲਾਉਣੀਆਂ ਜ਼ਹਿਰ ਦੇ ਕੇ ਤੇ ਫਿਰ ਦਵਾਈਆਂ ਵੇਚਣੀਆਂ। ਇਹ ਸੀਡ ਬਿੱਲ ਸੂਬਿਆਂ ਦੇ ਅਧਿਕਾਰਾਂ ਤੇ ਤੇ ਸਾਡੀ ਖੇਤੀ ਤੇ ਜਿਹੜਾ ਵੱਡਾ ਹਮਲਾ, ਇਹ ਰੱਦ ਹੋਣਾ ਚਾਹੀਦਾ। ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਆ ਸਰਕਾਰ, ਕੁਝ ਹੱਦ ਤੱਕ ਹੋ ਗਿਆ ਪਰ ਗੱਲਾਂ ਹਜੇ ਜ਼ਾਹਰ ਨਹੀਂ ਕਰ ਰਹੀ। ਜਿਸ ਤਰ੍ਹਾਂ ਟਰੰਪ ਦੇ ਥੱਲੇ ਲੱਗੇ ਹੋਏ ਆ, ਉਹਦੀਆਂ ਘੁਰਕੀਆਂ ਮੰਨ ਰਹੇ ਆ, ਫ੍ਰੀ ਟ੍ਰੇਡ ਐਗਰੀਮੈਂਟ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਆ ਬਣੀ ਹੋਈ ਆ। ਟਰੰਪ ਦੇ ਕਹਿਣ ਤੇ ਕਿ ਰੂਸ ਤੋਂ ਤੇਲ ਨਹੀਂ ਖਰੀਦਣਾ, ਅਕਤੂਬਰ ਚ 18 ਲੱਖ ਬੈਰਲ ਹਰ ਰੋਜ਼ ਇੰਡੀਆ 'ਚ ਤੇਲ ਆਉਂਦਾ ਸੀ ਰੂਸ ਤੋਂ, ਉਹ ਨਵੰਬਰ 'ਚ 6,72,000 ਬੈਰਲ ਲੈ ਗਿਆ। ਦਸੰਬਰ 'ਚ ਕੋਈ ਆਰਡਰ ਨਹੀਂ ਕੀਤਾ ਗਿਆ। 800 ਕਰੀਬ ਦੇ ਕਰੋੜ ਸੁਰੱਖਿਆ ਸਮਝੌਤੇ ਅਮਰੀਕਾ ਨਾਲ ਕੀਤੇ ਹੋਏ ਆ। ਇਹਦਾ ਮਤਲਬ ਜੇ ਅਮਰੀਕਾ ਦੇ ਕਹਿਣ ਤੇ ਕਿ ਇੱਥੋਂ ਤੇਲ ਖਰੀਦਣਾ, ਇੱਥੋਂ ਨਹੀਂ ਖਰੀਦਣਾ, ਇੱਥੋਂ ਹਥਿਆਰ ਖਰੀਦਣੇ, ਇੱਥੋਂ ਨਹੀਂ ਖਰੀਦਣੇ, ਉਹਦੀ ਟੈਰਿਫ ਦੀ ਕੁਰਕੀ ਕਰਕੇ ਕਪਾਹ ਨੂੰ ਟੈਰਿਫ ਫਰੀ ਕੀਤਾ। ਹੁਣ ਜੇ ਸਸਤੀ ਕਣਕ, ਸਸਤਾ ਦੁੱਧ, ਸਸਤੀ ਮੱਕੀ ਬਾਹਰੋਂ ਆਉਣੀ ਆ ਤਾਂ ਇਹ ਖੇਤੀ ਖੇਤਰ ਨੂੰ ਪੂਰੀ ਤਰ੍ਹਾਂ ਸਾਮਰਾਜੀਆਂ ਦੇ ਇਸ਼ਾਰਿਆਂ ਤੇ ਉਜਾੜਨ ਦੀ ਕੋਸ਼ਿਸ਼ ਆ। ਏਡੇ ਵੱਡੇ ਹਮਲੇ ਆ ਖੇਤੀ ਖੇਤਰ ਤੇ। ਤੇ ਆਖਰੀ ਗੱਲ ਕਿ ਜਿਹੜਾ ਲੇਬਰ ਕੋਡ ਲਿਆਂਦਾ ਉਹ ਮਜ਼ਦੂਰਾਂ ਲਈ ਇਕੱਲਿਆਂ ਲਈ ਨਹੀਂ, ਮਜ਼ਦੂਰਾਂ ਤੇ ਕੱਚੇ ਮੁਲਾਜ਼ਮਾਂ ਲਈ ਵੀ ਆ ਕਿ ਮੁਲਾਜ਼ਮ ਨੂੰ ਮਾਲਕ ਜਦੋਂ ਮਰਜ਼ੀ ਕੱਢ ਸਕਦਾ ਕੱਚੇ ਮੁਲਾਜ਼ਮ ਨੂੰ। ਔਰ ਕਹਿ ਦਿੱਤਾ ਕਿ ਜੇ ਹੜਤਾਲ ਕਰਨੀ ਆ 60 ਦਿਨ ਪਹਿਲਾਂ ਨੋਟਿਸ ਦੇਣਾ, ਜਦੋਂ ਕੱਢਣ ਦਾ ਅਧਿਕਾਰ ਦੇਤਾ ਤੇ ਫਿਰ ਜਿਹੜੇ ਨੋਟਿਸ ਦੇਣ ਜਾਣਗੇ ਉਹ ਫੌਰੀ ਕੱਢੇ ਜਾਣ।
ਮਿਲਦੀਆਂ ਜਿਹੜਾ ਕੋਈ ਮਾੜੇ ਕੰਮ ਕਰੇ। 2004 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣੀ, ਕੀ ਕਾਨੂੰਨ ਲਿਆਂਦਾ? ਕਹਿੰਦਾ ਵੀ ਜਿਹੜਾ ਅੱਜ ਤੋਂ ਬਾਅਦ ਮੁਲਾਜ਼ਮ ਭਰਤੀ ਹੋਊਗਾ ਉਹਨੂੰ ਪੈਨਸ਼ਨ ਨਹੀਂ ਮਿਲੂਗੀ।
ਉਹ ਗੱਲ ਹੋ ਗਈ, ਕਿਸਾਨ ਕਹਿੰਦਾ ਪੂਰਾ ਤੋਲ, ਸੇਠ ਕਹਿੰਦਾ ਮੇਰੀ ਦੁਕਾਨ ਤੇ ਨਾ ਚੜ੍ਹ। ਓਏ ਅਸੀਂ ਮੰਗ ਕਰਦੇ ਹਾਂ, ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਅਸੀਂ ਕਹਿੰਦੇ ਹਾਂ 60 ਸਾਲ ਤੋਂ ਬਾਅਦ ਘੱਟੋ ਘੱਟ ਉਹਨੂੰ 10,000 ਰੁਪਇਆ ਪੈਨਸ਼ਨ ਦਿਓ। ਕਿਉਂ? ਜਿੰਨੀ ਉਹਨੇ ਕਮਾਈ ਕਰੀ ਆ ਸਾਰੀ ਉਮਰ ਦੇ ਵਿੱਚ, 33% ਟੈਕਸ ਭਰਿਆ। ਇਹ ਮਾੜਾ ਕਾਨੂੰਨ ਭਾਰਤੀ ਜਨਤਾ ਪਾਰਟੀ ਅਟਲ ਬਿਹਾਰੀ ਵਾਜਪਾਈ ਲਿਆਇਆ। 2014 ਦੇ ਵਿੱਚ ਮੋਦੀ ਆਇਆ, ਆਉਣ ਤੋਂ ਪਹਿਲਾਂ ਕੀ ਐਲਾਨ ਕਰਿਆ ਸ਼ਾਹ ਨੇ? ਕਹਿੰਦਾ ਹਰ ਇੱਕ ਪਰਿਵਾਰ ਨੂੰ, ਪੰਜ ਜੀਆਂ ਦੇ ਪਰਿਵਾਰ ਨੂੰ ਅਸੀਂ 15-15 ਲੱਖ ਰੁਪਇਆ ਦੇਵਾਂਗੇ। ਉਹਨਾਂ ਨੇ ਥੁੱਕ ਕੇ ਚੱਟਿਆ ਸ਼ਾਹ ਨੇ, ਕਹਿੰਦਾ ਇਹ ਤਾਂ ਸਾਡਾ ਜੁਮਲਾ ਹੁੰਦਾ ਜੁਮਲਾ। ਥੁੱਕ ਕੇ ਚੱਟਿਆ ਭਰਾਵੋ, ਤਾਂ ਇਹਨੂੰ ਜ਼ਿਆਦਾ ਗਾਲਾਂ ਕੱਢਦੇ ਆ। ਫੇਰ ਕਾਨੂੰਨ ਲਿਆਂਦਾ ਸਾਡੇ ਵੱਡ ਵਡੇਰਿਆਂ ਨੇ, ਵੱਡੀਆਂ ਲੜਾਈਆਂ ਲੜ ਕੇ, ਵੱਡੀਆਂ ਕੁਰਬਾਨੀਆਂ ਦੇ ਕੇ 18 ਘੰਟੇ ਦਿਹਾੜੀ ਸੀ, ਉਹਨੂੰ 8 ਘੰਟੇ ਕਰਾਇਆ। ਪਰ ਮੋਦੀ ਨੇ ਕੀ ਕਰਿਆ ਪਿਛਲੇ ਦਿਨਾਂ ਦੇ ਵਿੱਚ? 8 ਘੰਟਿਆਂ ਤੋਂ 12 ਘੰਟੇ ਦਿਹਾੜੀ ਕਰਤੀ। ਸਾਡੇ ਕਿਸਾਨਾਂ ਦੇ ਦਿਮਾਗ ਦੇ ਵਿੱਚ ਇਹ ਹੈ, ਖਮਨੀ ਇਕੱਲੇ ਛੋਟੀਆਂ ਮਜ਼ਦੂਰੀ ਜਿਹੜੇ ਨੇ, ਪਛੜੀਆਂ ਸ਼੍ਰੇਣੀਆਂ ਨੇ, ਉਹ ਦਿਹਾੜੀ ਕਰਦੇ ਨੇ। ਓਏ ਨਹੀਂ ਮੇਰੇ ਕਿਸਾਨ ਵੀਰੋ, ਸਾਡੇ ਮੁੰਡੇ ਬਾਹਰ ਜਾ ਕੇ ਉਹ ਵੀ ਦਿਹਾੜੀ ਕਰਦੇ ਨੇ। ਸਾਰੇ ਪੰਜਾਬ ਦੇ ਮੁੰਡੇ ਦੂਜੇ ਦੇਸ਼ਾਂ 'ਚ ਵਗ ਕੇ ਉੱਥੇ ਜਾ ਕੇ ਦਿਹਾੜੀ ਕਰਦੇ ਨੇ। ਜੇ ਇੱਥੋਂ ਵਾਲੇ ਮਜ਼ਦੂਰਾਂ ਨੂੰ 12 ਘੰਟਿਆਂ ਤੋਂ ਬਾਅਦ ਓਵਰ ਟਾਈਮ ਮਿਲੂਗਾ, ਤਾਂ ਜਿਹੜੇ ਸਾਡੇ ਮੁੰਡੇ ਬਾਹਰ ਕੰਮ ਕਰਦੇ ਨੇ ਉਹਨਾਂ ਨੂੰ 12 ਘੰਟਿਆਂ ਤੋਂ ਬਾਅਦ ਓਵਰ ਟਾਈਮ ਮਿਲੂਗਾ। ਤਾਂ ਅਸੀਂ ਮੋਦੀ ਸਰਕਾਰ ਨੂੰ ਗਾਲਾਂ ਕੱਢਦੇ, ਇਹਨੇ ਮਾੜਾ ਕੰਮ ਕੀਤਾ। ਹੁਣ ਕਰ ਲਓ ਭਗਵੰਤ ਦੀ ਗੱਲ, ਪੰਜਾਬ ਸਰਕਾਰ ਦੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਮੁਰਗੀ ਮਰੀ ਦੇ ਪੈਸੇ ਦੇਊਂਗਾ, ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਪਰ ਭਰਾਵੋ ਮੈਸਾਂ ਮਰ ਗਈਆਂ, ਮੁਰਗੀ ਦੇ ਪੈਸੇ ਕੀ ਦੇਣੇ ਸੀ? ਮੈਸਾਂ ਦੇ ਪੈਸੇ ਨਹੀਂ ਦਿੱਤੇ। ਗਾਈਆਂ ਮਰ ਗਈਆਂ ਲੱਖ ਲੱਖ ਰੁਪਈਏ ਦੀਆਂ, ਹੜ੍ਹਾਂ ਚ ਰੁੜ ਗਈਆਂ, ਉਹਦੇ ਪੈਸੇ ਨਹੀਂ ਦਿੱਤੇ। ਹੜ੍ਹਾਂ ਦੇ ਵਿੱਚ ਸਾਡੀ ਫਸਲ ਮਰ ਗਈ, ਜਿਹੜਾ ਕਹਿੰਦਾ ਸੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਜਦੋਂ ਉਹਨੇ ਬਿਆਨ ਦਿੱਤਾ ਬਿਨਾਂ ਗਰਦੌਰੀ ਤੋਂ ਪੈਸੇ ਦੇਵਾਂਗਾ। ਤੇ ਮੇਰੇ ਵਰਕਰ ਮੈਨੂੰ ਪੁੱਛਣ ਲੱਗੇ, ਪ੍ਰਧਾਨ ਜੀ, ਇਹ ਬਿਆਨ ਕਿਵੇਂ ਹੈ? ਮੈਂ ਕਿਹਾ ਪੈਸੇ ਦਿੰਦਾ ਨਹੀਂ। ਕਹਿੰਦੇ ਕਿਉਂ? ਮੇਰੀਆਂ ਭੈਣਾਂ ਬੈਠੀਆਂ, ਪੁਰਾਣਾ ਜ਼ਮਾਨਾ ਸੀ, ਪਹਿਲਾਂ ਮੁੰਡੇ ਨੂੰ ਰਿਸ਼ਤਾ ਹੁੰਦਾ ਹੁੰਦਾ, ਫਿਰ ਵਿਆਹੁਣ ਜਾਂਦੇ, ਫਿਰ ਕਹਿੰਦੇ ਮਕਲਾਵਾ, ਫਿਰ ਵਹੁਟੀ ਘਰੇ ਆਉਂਦੀ ਹੁੰਦੀ। ਤੇ ਜਦੋਂ ਗਰਦੌਰੀ ਨਹੀਂ ਕਰਨੀ, ਫਿਰ ਮੁਆਵਜ਼ਾ ਕਾਹਦਾ? Punjab ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਸਾਰਾ ਝੋਨਾ ਮਰ ਗਿਆ, ਜਿੱਥੇ ਫਲੱਡ ਆ ਗਏ ਨੇ। ਉਹ ਤਾਂ ਮਰ ਗਿਆ, ਮਰ ਗਿਆ, 20 ਮਣ ਝੋਨਾ ਕਿੱਲੇ ਦਾ ਘੱਟ ਨਿਕਲਿਆ ਤੇ ਕਹਿੰਦੇ ਝੋਨਾ ਵਾਫਰ ਹੋ ਗਿਆ। ਉਹ ਵਾਫਰ ਕਿਵੇਂ ਹੋਇਆ? ਪਹਿਲਾਂ ਲੀਡਰ ਫੀਮ ਵੇਚਦੇ ਹੁੰਦੇ, ਅਫਸਰਸ਼ਾਹੀ ਫੀਮ ਵੇਚਦੀ ਹੁੰਦੀ, ਸਮਗਲਰ ਲੋਕ ਫੀਮ ਵੇਚਦੇ ਹੁੰਦੇ। ਹੁਣ ਇਹ ਅਫਸਰਸ਼ਾਹੀ ਲੀਡਰ ਲੋਕ ਯੂਪੀ ਚੋਂ, ਬਿਹਾਰ ਚੋਂ, ਰਾਜਸਥਾਨ ਚੋਂ ਝੋਨਾ ਲਿਆ ਕੇ ਵੇਚਦੇ ਨੇ। Punjab ਦੇ ਸਾਰੇ ਸੈਲਰ ਭਰਤੇ। ਮੇਰੇ ਇਲਾਕੇ ਦੇ ਵਿੱਚ ਹਜੇ ਮੰਡੀਆਂ ਕਾਫੀ ਝੋਨੇ ਦੀਆਂ ਭਰੀਆਂ ਪਈਆਂ।